ਹਰੀਕੇ ਦੇ ਨਜ਼ਦੀਕ ਅਸੀਂ ਇਸ ਵੇਲੇ ਮੌਜੂਦ ਆ, ਸਾਡੇ ਨਾਲ ਕਿਸਾਨ ਭਰਾ ਮੌਜੂਦ ਨੇ। ਦਰਿਆ ਦੇ ਵਿੱਚ ਜਿਹੜੀ ਆ ਜਿਹੜੇ ਆ ਉਹ ਏਕੜ ਜ਼ਮੀਨ ਜਿਹੜੀ ਆ ਰੁੜੀ ਆ। ਤਾਂ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਦੂਰੋਂ ਤਸਵੀਰ ਵਿਖਾਈ ਜਾਵੇ। ਨਾ ਤਾਂ ਮੋਟਰ ਦਿਖ ਰਹੀ ਹੈ ਤੇ ਨਾ ਹੀ ਟਰਾਂਸਫਾਰਮ ਦਿਖ ਰਿਹਾ ਇਹਨਾਂ ਦਾ। ਕੀ ਕੀ ਹਾਲਾਤ ਨੇ?
ਚੌਦਾਂ ਕਨਾਲਾਂ।
ਚੌਦਾਂ ਕਨਾਲ ਸੀ। ਆਪਾਂ ਗੱਲਬਾਤ ਕਰਦੇ ਆ ਤੇ ਹਾਲਾਤ ਜਿਹੜੇ ਨੇ ਆਪਾਂ ਅ, ਦੋਨੋਂ ਭਰਾ ਖੜੇ ਨੇ ਆਪਣੇ ਨਾਲ ਤਸਵੀਰਾਂ ਦੇ ਵਿੱਚ ਤੇ ਉਹਨਾਂ ਦੇ ਤੁਸੀਂ ਹਾਲਾਤ ਵੇਖ ਸਕਦੇ ਹੋ ਕਿ ਮਨ ਵੀ ਜਿਹੜਾ ਦੁਖੀ ਆ।
ਹਾਂ, ਉਹ ਦਸ ਕਨਾਲਾਂ ਇਸ ਵੀਰ ਦੀ ਆ। ਦਸ ਕਿੱਲੇ।
ਵੀਰਾਂ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਕੀ ਨਾਮ ਜੀ ਆਪਣਾ?
ਅਵਤਾਰ ਸਿੰਘ, ਬਸਤੀ ਲਾਲ ਸਿੰਘ ਵਾਲੀ।
ਕੀ ਹਾਲਾਤ ਨੇ ਇੱਥੋਂ ਦੇ, ਜਰੂਰ ਦੱਸੋ
ਹਾਲਾਤ ਜੀ, ਜੇ ਤੇ ਹੁਣ ਹਿਸਾਬ ਲਾਈਏ ਵੀ ਜਿਹੜੀ ਉੱਤੇ ਆ, ਉੱਤੇ ਤੇ ਚੜ ਗਈ ਪੰਜ ਪੰਜ ਫੁੱਟ ਰੇਤਾਂ।
ਜੀ। ਜੀ।
ਇਹ ਤਾਏ ਦਾ ਪੋਤਾ, ਇਹਦੀ ਦਸ ਕਿੱਲੇ ਜ਼ਮੀਨ ਆ।
ਜੀ
ਬਾਕੀ ਆ ਦੂਜੀਆਂ ਸਾਡੀਆਂ ਜ਼ਮੀਨਾਂ ਜਿਹੜੀਆਂ ਤਾਏ ਦੇ ਪੋਤੇ ਇੱਧਰ ਆ, ਉਹ ਤਾਂ ਹੁਣ ਦਸ ਦਸ ਫੁੱਟ ਰੇਤਾਂ ਚੜ ਗਈ ਆ।
ਜੀ ਜੀ ਜੀ।
ਉਹ ਤਾਂ ਹੁਣ ਕਿਤੇ ਵਾਹੀ ਯੋਗ ਪਤਾ ਨਹੀਂ ਹੁੰਦੀ ਆ ਚਾਹੇ ਨਹੀਂ ਹੁੰਦੀ।
ਜੀ।
ਉਸ ਤੋਂ ਹਿਸਾਬ ਲਾਈਏ ਵੀ ਇੱਥੇ ਚੌਦਾਂ ਕਨਾਲਾਂ ਮੇਰੇ ਕੋਲੇ ਆ, ਇਹ ਚੋਂ ਕੁਛ ਤੇਜ਼ ਬੰਨ ਟੁੱਟਾ ਵੀ ਇੱਥੇ ਵਿੱਚ ਆ ਗਈ ਆ, ਪਿੱਛੇ ਰਹਿ ਗਿਆ ਡੇਢ ਕਿੱਲਾ।
ਜੀ। ਜੀ। ਜੀ।
ਡੇਢ ਕਿੱਲੇ ਦੇ ਵਿੱਚੋਂ ਨਾ ਤੇ ਟਰਾਂਸਫਾਰਮ ਹੈਗਾ ਵਾ, ਨਾ ਕੋਈ ਮੋਟਰ ਹੈਗੀ ਆ, ਤੇ ਨਾ ਮੈਂ ਕੁਛ ਕਰਨ ਜੋਗਾ ਵਾਂ।
ਜੀ। ਅੱਛਾ ਜੀ। ਪਾਣੀ ਆਉਣ ਤੋਂ ਪਹਿਲਾਂ ਹੈਗਾ ਕੀ ਸੀ?
ਪਾਣੀ ਆਉਣ ਤੋਂ ਪਹਿਲਾਂ ਝੋਨਾ ਲੱਗਾ ਇੱਥੇ,
ਉਸ ਤੋਂ ਇਲਾਵਾ ਨਾਲ
ਉਹ ਝੋਨਾ ਹੀ ਇਕੱਲਾ ਲੱਗਾ ਇੱਥੇ। ਝੋਨੇ ਤੋਂ ਬਾਅਦ ਨਾਲ ਹੀ ਪਾਣੀ ਆ ਗਿਆ। ਤੇਈ ਤੋਂ ਬਾਅਦ ਹੁਣ ਲਾਇਆ ਆ ਗਿਆ।
ਝੋਨੇ ਤੋਂ ਬਾਅਦ ਮੋਟਰ ਵੀ ਹੈਗੀ ਸੀ, ਟਰਾਂਸਫਾਰਮ ਵੀ ਸਹੀ ਸੀ।
ਮੋਟਰ ਹੈਗੀ, ਕਨੈਕਸ਼ਨ, ਹਾਂ, ਸਾਰਾ ਕੁਝ ਸਹੀ।
ਹੁਣ ਤੁਸੀਂ ਵੇਖ ਕੇ ਆਏ, ਕੀ ਨੁਕਸਾਨ ਹੋਇਆ?
ਹੁਣ ਤੇ ਉੱਥੇ ਕੁਛ ਰਿਹਾ ਹੀ ਨਹੀਂਗਾ, ਕੱਖ ਨਹੀਂ ਰਿਹਾ।
ਰਿਹਾ ਹੀ ਕੁਝ ਨਹੀਂ। ਕਿੰਨੇ ਕ ਲੱਖ ਦਾ ਨੁਕਸਾਨ ਮੰਨਦੇ ਚੌਦਾਂ ਏਕੜਾਂ ਦਾ ਜੀ?
ਚੌਦਾਂ ਏਕੜਾਂ ਦਾ ਲਾ ਲਓ ਹਿਸਾਬ ਵੀ ਜੇ ਤਾਂ ਬੋਰ ਦਾ ਹਿਸਾਬ ਲਾਈਏ, ਜੇ ਬੋਰ ਹੁਣ ਪਤਾ ਨਹੀਂ ਹੈਗਾ ਚਾਹੇ ਨਹੀਂ ਹੈਗਾ, ਰੁਪਈਆ ਲੱਖ ਤਾਂ ਬੋਰ ਤੇ ਵੀ ਲੱਗ ਜਾਣਾ ਇੱਥੇ।
ਲੱਗ ਜਾਣਾ।
ਤੇ ਜੇ ਟਰਾਂਸਫਾਰਮ ਦੀ ਗੱਲ ਗਿਣੀਏ, ਟਰਾਂਸਫਾਰਮ ਜੇ ਲਾਈਨ ਖਿੱਚ ਕੇ ਲਿਆਂਦੀ ਹੁਣ ਕੀ ਤਾਂ ਕਿੰਨਾ ਖਰਚਾ ਲੱਗੇਗਾ ਉਹਦੇ ਤੇ।
ਅੱਛਾ ਜੀ।
ਹਾਂਜੀ,
ਇਹ ਕਿੰਨੇ ਚਿਰ ਤੋਂ ਮਾਰ ਜਿਹੜੀ ਹੈ ਤੁਹਾਨੂੰ ਪਾਣੀ ਦੀ ਪੈ ਰਹੀ ਹੈ, ਪਿਛਲੇ ਕਿੰਨੇ ਸਮੇਂ ਤੋਂ, ਅਤੇ ਕਿਸ ਤਰੀਕੇ ਦੇ ਮੁਆਵਜ਼ੇ ਵੀ ਮਿਲਦੇ ਆ ਰਹੇ ਨੇ?
ਮਾਜਵਾ ਮੂਜਵਾ ਤਾਂ ਕੋਈ ਨਹੀਂ ਸਾਨੂੰ ਮਿਲਦਾ, ਜਿਹੜੀ ਸਹੀ ਗੱਲ ਆ।
ਅੱਛਾ ਜੀ। ਅੱਛਾ ਜੀ।
ਪਹਿਲੋਂ ਇਹ ਅਠਾਸੀ 'ਚ ਹੀ, ਅਠਾਸੀ ਤੋਂ ਬਾਅਦ ਆ ਗਿਆ ਪਚਾਨਵੇਂ, ਪਚਾਨਵੇਂ ਤੋਂ ਬਾਅਦ ਆਣ ਕੇ ਉਸ ਤੋਂ ਬਾਅਦ ਆਣੀ ਬਾਅਦਾਂ ਦੇ ਉੱਨੀ ਦੇ ਵਿੱਚ ਆਇਆ, ਅਠਾਰਾਂ ਉੱਨੀ 'ਚ।
ਹੂੰ। ਜੀ ਜੀ
ਉਸ ਤੋਂ ਬਾਅਦ ਤੇਈ 'ਚ, ਤੇਈ ਤੋਂ ਹੁਣ ਆਣ ਕੇ ਆ ਗਿਆ ਪੱਚੀ 'ਚ।
ਜੀ। ਪੱਚੀ ਚ ਵੀ ਆ ਗਿਆ।
ਹਾਂ, ਤੇ ਇੱਥੋਂ ਹੀ ਖੱਟਿਆ ਕੀ ਆ?
ਅੱਛਾ ਜੀ। ਬੰਨ ਦੇ ਇਧਰਲੇ ਬੰਨੇ ਵੀ ਜ਼ਮੀਨ ਹੈਗੀ ਸੁੱਕੇ ਪਾਸੇ ਕਿ ਨਹੀਂ?
ਨਹੀਂ ਜੀ, ਘਰ ਹੀ ਆ ਇਕੱਲਾ, ਘਰ ਦਾ ਝੂਠ ਨਹੀਂ ਮਾਰਨਾ, ਘਰ ਹੈਗਾ ਵਾ, ਬਾਕੀ ਜ਼ਮੀਨ ਮੇਰੇ ਕੋਲ ਇਹੋ ਹੀ ਆ।
ਘਰ ਜੀ। ਜਿਹੜੀ ਸਰਕਾਰ ਨੇ ਹੁਣ ਨਵੀਂ ਪਾਲਿਸੀ ਚਲਾਈ ਹੈ ਕਿ ਜਿਸ ਦੇ ਖੇਤ ਉਹਦੀ ਰੇਤ, ਜੇ ਤੁਹਾਡੇ ਇੱਧਰ ਕੁਝ ਦਸ, ਗਿਆਰਾਂ, ਚੌਦਾਂ ਕਿੱਲਿਆਂ 'ਚ ਜਿਹੜੀ ਰੇਤ ਆ ਗਈ, ਉਹ ਤੁਸੀਂ ਕੱਢ ਸਕਦੇ, ਵੇਚ ਸਕਦੇ ਹੋ। ਕੀ ਲੱਗਦਾ ਉਹਦੇ ਨਾਲ ਕੋਈ ਬਚਤ ਹੋ ਸਕਦੀ?
ਉਹ ਇਹਦੇ ਨਾਲ ਬਾਈ ਤਾਂ ਜੇ ਤਾਂ ਚੰਗੀ ਹੋਊਗੀ ਤੇ ਵਿਕ ਜੂਗੀ, ਰਾਹ ਤਾਂ ਸਾਡਾ ਵੇ ਵੱਜਣ ਨਹੀਂ ਦਿਆ।
ਜੀ ਜੀ।
ਜੇ ਤਾਂ ਚੰਗੀ ਹੋਊਗੀ ਫੇਰ ਹੀ ਵਿਕੂਗੀ, ਤੇ ਜੇ ਚੰਗੀ ਹੈਗੀ ਨਹੀਂ ਹੈਗੀ ਕੱਸਰ ਆ, ਉਹਨੂੰ ਕਿੱਥੇ ਸੱਟਾਂਗੇ?
ਹਾਂਜੀ ਜੀ।
ਕਿਤੇ ਨਹੀਂ ਸੱਟੀ ਜਾਣੀ।
ਦੱਸਿਆ ਜਾ ਰਿਹਾ, ਕਹਿੰਦੇ ਕਿ ਪੁਲ ਬਣ ਰਹੇ ਨੇ, ਸੜਕਾਂ ਬਣ ਰਹੀਆਂ ਨੇ, ਉੱਥੇ ਮਿੱਟੀ ਦੀ ਲੋੜ ਹੈ, ਉੱਥੇ ਵੀ ਕੰਮ ਆ ਸਕਦੀ।
ਉੱਥੇ ਚਲੋ ਠੀਕ, ਉਹ ਉਹਨਾਂ ਦੀ ਗੱਲ ਸਹੀ ਆ, ਪਰ ਜੇ ਉਹਨਾਂ ਸਮਾਂ ਹੀ ਥੋੜਾ ਦਿੱਤਾ ਤੇ ਇੰਨੀਆਂ ਜਿੰਨੀ ਏਕੜ ਹੈਗੀ ਆ ਕਿੱਥੋਂ ਨਿਕਲੂ?
ਜੀ। ਕਹਿੰਦੇ ਤੇ ਹੈਗੇ ਟਾਈਮ ਵਧਾਵਾਂਗੇ।
ਟਾਈਮ ਤੇ ਇਹ ਤਾਂ ਹੁਣ ਮੌਕੇ ਦੀ ਗੱਲ ਆ ਨਾ ਵੀ ਟਾਈਮ ਵਾਧਾ ਜਾਂ ਨਹੀਂ ਵਾਧਾ, ਹਾਲ ਦੀ ਘੜੀ ਨਹੀਂ ਗਾ।
ਨਹੀਂ ਵਧਦਾ।
ਜਿੰਨਾ ਨਾ ਟਾਈਮ ਦਿੱਤਾ ਉਹਨੇ ਟਾਈਮ ਦੇ ਵਿੱਚ ਤੇ ਏਰੀਆ ਸਾਫ਼ ਹੀ ਨਹੀਂ ਹੋਣਾ।
ਅੱਛਾ ਜੀ।
ਤੇ ਤੁਹਾਡਾ ਗੁਜ਼ਾਰਾ ਫਿਰ ਜਿਹੜਾ ਇਹੋ ਪੈਲੀ ਜਿਹੜੀ ਦਰਿਆ ਦੇ ਵਿੱਚ ਇੱਥੋਂ ਹੀ ਹੁੰਦਾ ਸੀ?
ਮੇਰੇ ਕੋਲੇ ਤਾਂ ਇਹੀ ਜ਼ਮੀਨ ਆ, ਮੈਂ ਇੱਥੋਂ ਤੱਕ ਆਨਾ ਮੇਰੇ ਕਾਗਜ਼ ਵੀ ਫੋਲੇ ਜਾਣ, ਚੌਦਾਂ ਕਨਾਲਾਂ ਤੋਂ ਵੱਧ ਨਿਕਲ ਇਹਦੇ ਤੋਂ ਗੁਜ਼ਾਰਾ ਸੀ, ਇਹਦਾ ਹੁਣ ਠੱਪ ਹੋ ਗਿਆ।
ਜੀ। ਚੌਦਾਂ ਕਨਾਲ।
ਤੇਈ 'ਚ ਵੀ ਠੱਪ ਸੀ, ਅੱਜ ਵੀ ਠੱਪ।
ਜੀ। ਤੇ ਭਰਾ ਦੇ ਕਿੰਨੇ ਨਾਲ?
ਭਰਾ ਮੇਰੇ, ਅਸੀਂ ਤਿੰਨ ਭਰਾ ਵਾਂ, ਉਹ ਆਪਦੀ ਜ਼ਮੀਨ ਵੇਚ ਕੇ ਇੱਥੋਂ ਗਏ ਆ, ਇੱਥੇ ਮੈਂ ਇਕੱਲਾ ਹੀ ਹਾਂ।
ਇੱਥੇ ਇਕੱਲੇ ਨਹੀਂ?
ਹਾਂ, ਇਹ ਇਹ ਮੇਰੇ ਤਾਏ ਦਾ ਪੋਤਾ, ਇਹ ਦੋ ਭਰਾ ਵਾ।
ਇਹ ਵੀਰ ਹੈ। ਅੱਛਾ ਜੀ।
ਹਾਂਜੀ, ਇਹਨਾਂ ਦੀ ਇੱਥੇ ਦਸ ਕਿੱਲੇ ਆ ਜੀ।
ਕਿੰਨੀ ਜ਼ਮੀਨ ਇਹਨਾਂ ਦੀ ਇੱਥੇ? ਦਸ ਕਿੱਲੇ।
ਹਾਂਜੀ,
ਦਸ ਕਿੱਲੇ ਇਹਨਾਂ ਦੀ ਤੇ ਚੌਦਾਂ ਕਨਾਲ ਤੁਹਾਡੀ।
ਚੌਦਾਂ ਕਨਾਲ ਮੇਰੀ।
ਤੇ ਇਹੋ ਹੀ ਰੋਟੀ ਦਾ ਸਾਧਨ ਸੀ, ਸਾਰਾ ਸਾਲ ਇੱਥੋਂ ਹੀ ਰੋਟੀ ਕਮਾਣੀ।
ਰੋ ਹਾਂ, ਮੈਂ ਇਸੇ ਤੋਂ ਰੋਟੀ ਕਮਾਉਣਾ ਸਾਰਾ ਸਾਲ।
ਅੱਛਾ ਜੀ। ਹੁਣ ਜਿਹੜੇ ਦਾਨੀ ਸੱਜਣ ਨੇ, ਜਿਹੜੇ ਸਮੇਂ-ਸਮੇਂ ਤੇ ਹੜ੍ਹਾਂ ਦੇ ਪੀੜਤਾਂ ਦੀ ਬਾਂਹ ਫੜ ਰਹੇ ਨੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ?
ਉਹਨਾਂ ਨੂੰ ਅਪੀਲ ਇਹੋ ਕਰਦਾ ਵਾਂ ਵੀ ਮੈਂ ਆਪਦਾ ਨੰਬਰ ਦਊਂਗਾ, ਸਿੱਧੇ ਮੇਰੇ ਕੋਲੇ ਆਣ ਕੇ, ਚਾਹੇ ਤੁਹਾਡੇ ਚੈਨਲ ਰਾਹੀਂ ਆਣ ਕੇ ਮੇਰੀ ਮੱਤ ਸਿੱਧੀ ਕਰਨਾ ਕੇ।
ਜੀ ਜੀ ਜੀ। ਕੀ ਨੰਬਰ ਤੁਹਾਡਾ? ਚਲੋ ਦੱਸ ਦਿਓ,
ਚੁਰਾਨਵੇਂ ਛੇ ਚੌਂਤੀ ਸਤਾਰਾਂ ਸੱਤ ਤੀਹ, ਚੁਰਾਨਵੇਂ ਛੇ ਚੌਂਤੀ ਸਤਾਰਾਂ ਸੱਤ ਤੀਹ।
ਇੱਕ ਵਾਰ ਫਿਰ ਬੋਲ ਦਿਓ। ਤੁਹਾਡਾ ਨਾਮ ਕੀ ਹੈ ਜੀ?
ਅਵਤਾਰ ਸਿੰਘ, ਬਸ ਬਸਤੀ ਲਾਲ ਸਿੰਘ ਵਾਲੀ, ਜਿੱਥੋਂ ਤੇਈ ਜਵਾਨ ਟੁੱਟਾ ਸੀ।
ਪਿੰਡ ਕਿਹੜਾ ਜੀ? ਬਸਤੀ ਲਾਲ ਸਿੰਘ, ਜਿੱਥੋਂ ਤੇਈ ਜ਼ਬਾਨ ਸੁੱਟਾ।
ਮੈਂ ਇਹ ਵੀ ਗੱਲ ਆਨਾ ਵਾਂ ਵੀ ਨਿਰਾ ਮੈਂ ਨਹੀਂ ਗਾ, ਵੀਰ ਚੈਨਲ ਵਾਲੇ ਜਿਹੜੇ ਇਹਨਾਂ ਨਾਲ ਮਿਲ ਕੇ ਵੀ ਮੇਰੀ ਹੈਲਪ ਹੋ ਜਾਵੇ।
ਜੀ ਜੀ। ਅੱਛਾ ਜੀ।
ਹਾਂਜੀ, ਵੀ ਹੁਣ ਹਿਸਾਬ ਲਾ ਲਓ ਵੀ ਪੈਲੀ ਆ, ਜੇ ਹੋਣਾ ਪਾਣੀ ਖਲੋਤਾ ਵਾ ਨਾ, ਤੇਈ 'ਚ ਪੈਲੀ ਰਹੀ ਮੇਰੀ, ਉਦੋਂ ਵੀ ਬੋਰ ਬਾਰ ਸਾਰਾ ਕੁਛ ਗਿਆ ਸੀ, ਖਤਮ ਹੋ ਗਿਆ ਸੀ।
ਕਿੱਦਾਂ ਦੀ ਹੈਲਪ ਹੋ ਜਾਵੇ ਵੀ? ਜੀ। ਹੂੰ। ਜੀ
ਹੁਣ ਵੀ ਸਾਰਾ ਕੁਝ ਖਤਮ ਹੋਇਆ ਪਿਆ ਵਾ।
ਜੀ
ਮੇਰੀ ਜਿਸ ਤਰ੍ਹਾਂ ਦੀ ਚਾਹਤ, ਜੇ ਕੋਈ ਮੇਰਾ ਜੇ ਅਜੇ ਹੁਣ ਜਿਵੇਂ ਪੈਲੀ 'ਚ ਪਾਣੀ ਖਲੋਤਾ, ਨਹੀਂ ਕੋਈ ਰੁਜ਼ਗਾਰ ਦਾ, ਕੋਈ ਮੈਨੂੰ ਦੁੱਧ ਦਾ ਸਿਸਟਮ ਕੀਤਾ ਜਾਵੇ, ਬੱਚਿਆਂ ਦੀ ਫੀਸ ਦਾ ਕੀਤਾ ਜਾਵੇ, ਮੈਂ ਅਗਲੇ ਦਾ ਸਿਆਲ ਆਪਦਾ ਨਿਕਾਲ ਲਵਾਂ।
ਜੀ ਜੀ ਜੀ। ਵੈਸੇ ਤਾਂ ਇੱਧਰਲੇ ਮੰਤਰੀ ਨੇ ਵੀ ਬੜਿਆਂ ਦੀ ਬਾਂਹ ਫੜੀ, ਕੋਈ ਸੌਦੇ ਪੱਤੇ ਵੱਲੋਂ?
ਸਾਡੀ ਨਹੀਂ ਕਿਸੇ ਸਾਡੀ ਨਹੀਂ ਕਿਸੇ ਮੰਤਰੀ ਨੇ ਫੜੀ।
ਕਿਸੇ ਨੇ ਫੜੀ ਨਹੀਂ?
ਨਹੀਂ।
ਅੱਛਾ ਜੀ, ਧੰਨਵਾਦ ਜੀ।
ਹਾਂਜੀ।
ਸੋ ਨੰਬਰ ਵੀ ਇਹਨਾਂ ਨੇ ਦੱਸਿਆ ਹੈ। ਮੈਂ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਇੱਕ ਗੱਲ ਕਹਿਣੀ ਚਾਹਾਂਗਾ ਕਿ ਇਹ ਨੇ ਅਸਲ ਲੋੜਵੰਦ, ਇਹਨਾਂ ਲੋੜਵੰਦਾਂ ਤੱਕ ਆਪਣੀ ਮਦਦ ਪਹੁੰਚਾਓ। ਦਸ ਕਿੱਲੇ ਇਸ ਵੀਰ ਦੇ ਵੀ ਡੁੱਬੇ ਨੇ, ਚਾਚੇ ਤਾਇਆਂ ਦੇ ਪੁੱਤ ਨੇ।
ਹਾਂ ਯਾਰ, ਇੱਧਰ ਮੈਂ ਕਿੱਧਰ ਆਉਣਾ।
ਆਪਾਂ ਗੱਲਬਾਤ ਕਰਦੇ ਹਾਂ। ਭਾਈ, ਤੁਹਾਡਾ ਕੀ ਨਾਮ ਹੈ?
ਮੁਖਤਿਆਰ ਸਿੰਘ ਜੀ।
ਕੀ ਹੈਲਪ ਦੀ ਲੋੜ ਹੈ ਇਸ ਵਕਤ?
ਆਪਦੀ ਲੋੜ ਆ ਵੀ ਇੱਕ ਤੇ ਆ ਜੇ ਕੋਈ ਆਵੇ ਭੈਣ ਭਰਾ ਸੱਜਣ, ਕੋਈ ਜ਼ਮੀਨਾਂ ਬਣ ਜਾਣ, ਲੋੜ ਬਹੁਤ ਜ਼ਿਆਦਾ ਲੋੜ ਆ ਜੀ।
ਹੁਣ ਆਉਣ ਦੀ ਲੋੜ ਹੈ ਨਾ ਵੈਸੇ? ਹਾਂਜੀ।
ਤੇ ਜ਼ਮੀਨਾਂ ਬਣ ਜਾਣ, ਕੋਈ ਕਣਕ ਜੇ ਕੋਈ ਖਾਣ ਦਾ ਸਾਧਨ ਬਣ ਜਾਵੇ ਕਣਕ ਦਾ, ਕੋਈ ਕਣਕ ਹੋ ਜਾਊਗੀ ਥੋੜ੍ਹੀ ਬਹੁਤੀ।
ਜੀ ਜੀ ਜੀ।
ਕਿਉਂ ਜਦੋਂ ਕੋਲੇ ਖਾਣ ਨੂੰ ਕੱਖ ਨਾ ਹੋਵੇ ਤਾਂ ਬਹੁਤ ਔਖਾ ਕੰਮ ਹੁੰਦਾ।
ਕਾਰ ਸੇਵਾ ਵਾਲੇ ਬਾਬਿਆਂ ਤੋਂ ਕਿੰਨੀ ਕੁ ਆਸ ਆ?
ਬਾਬੇ ਤੇ ਵਿਚਾਰੇ ਜਿੰਨੀ ਜੋਗੇ ਹੈਗੇ ਬਹੁਤ ਜ਼ਿਆਦਾ ਕਰਦੇ ਆ।
ਕਿਆ ਬਾਤ ਹੈ ਜੀ।
ਦਾਨੀ ਸੱਜਣ ਵੀ ਮੱਤ ਕਰਨ, ਸਾਡੇ ਨਾਲੋਂ ਇਹਦੀ ਜ਼ਿਆਦਾ ਲੋੜ ਆ ਇਹਨੂੰ ਵੀਰ ਨੂੰ।
ਜੀ। ਠੀਕ ਹੈ ਜੀ।
ਹਾਂਜੀ।
ਸੋ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਨੇ ਦੱਸਿਆ ਹੈ ਕੈਮਰੇ ਤੇ ਕਿ ਨੰਬਰ ਵੀ ਉਹਨਾਂ ਨੇ ਆਪਣਾ ਦੱਸਿਆ ਵਾ। ਉਹਨਾਂ ਨੇ ਇਹੀ ਕਿਹਾ ਕਿ ਤੁਸੀਂ ਸਾਡੇ ਨਾਲ ਚੈਨਲ ਦੇ ਰਾਹੀਂ ਸੰਪਰਕ ਕਰਕੇ ਇੱਥੇ ਪਿੰਡ ਪਹੁੰਚੋ, ਸਾਡੀ ਮਦਦ ਜ਼ਰੂਰ ਕਰੋ। ਦੋਸਤੋ, ਸੁਨੇਹਾ ਇਹੀ ਦੇਣਾ ਚਾਹਾਂਗੇ ਚੈਨਲ ਦੇ ਮਾਧਿਅਮ ਰਾਹੀਂ ਕਿ ਪਾਣੀ ਲੱਥ ਗਿਆ ਹੈ, ਹੁਣ ਲੋੜ ਹੈ ਇੱਥੇ ਡੀਜ਼ਲ ਦੀ, ਟਰੈਕਟਰਾਂ ਦੀ, ਤੁਹਾਡੇ ਸਾਥ ਦੀ, ਪੈਸੇ ਦੀ ਲੋੜ ਵੀ ਹੈ। ਆਹ ਹਾਲਾਤ ਨੇ ਜੋ ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋ। ਵੀਰ ਨੇ ਦੱਸਿਆ ਹੈ ਕਿ ਕਿਵੇਂ ਉਹਨਾਂ ਦੀ ਜਿਹੜੀ ਮੋਟਰ ਹੈ, ਹੁਣ ਜਦੋਂ ਪਾਣੀ ਲੱਥਾ ਉਹ ਮੋਟਰ ਹੀ ਨਹੀਂ ਦਿਖ ਰਹੀ ਕਿੱਥੇ ਹੈ। ਟਰਾਂਸਫਾਰਮ ਜਿਹੜਾ ਰੁੜ ਕੇ ਉਹ ਪਤਾ ਨਹੀਂ ਪਾਕਿਸਤਾਨ ਨੂੰ ਚਲੇ ਗਿਆ ਹੈ, ਤਾਰਾਂ ਨਹੀਂ ਲੱਭ ਰਹੀਆਂ, ਕੁਝ ਹੈ ਨਾਮੋ ਨਿਸ਼ਾਨ ਨਹੀਂ ਆ ਜਿੱਥੇ ਉਹਨਾਂ ਦੀ ਜ਼ਮੀਨ ਆ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.